ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਹਾਡੇ ਹਿਰਦੇ ਘਰ 'ਚ ਆ ਕੇ ਰੁਕੇ, ਮਹਾਰਾਜ ਰਹਿਣ ਤੁਹਾਡੇ ਹਿਰਦੇ ਘਰ 'ਚ, ਤੇ ਰੋਜ਼ ਸਫਾਈ ਕਰ ਲਿਆ ਕਰੋ। ਰੋਜ਼ ਸਾਫ਼ ਕਰਨਾ ਪੈਂਦਾ ਹੈ। ਜਦੋਂ ਰੋਜ਼ ਰੋਜ਼ ਅਸੀਂ ਇਸ ਨੂੰ ਸਾਫ਼ ਕਰਾਂਗੇ ਤੇ ਫਿਰ ਗੁਰੂ ਆ ਕੇ ਦਰਵਾਜ਼ਾ ਖੜਕਾਏਗਾ। ਕਿਵੇਂ? ਜਿਵੇਂ ਭਾਈ ਲਾਲੋ ਜੀ ਦਾ ਦਰਵਾਜ਼ਾ ਖੜਕਾਇਆ, ਭਾਈ ਲਾਲੋ ਨੂੰ ਕਿਹਾ ਖੋਲ ਦਰਵਾਜ਼ਾ। ਉਧਰ ਮਲਕ ਭਾਗੋ ਵਾਰ-ਵਾਰ ਕਹਿੰਦਾ ਮੇਰੇ ਘਰ ਆਓ ਮਹਾਰਾਜ। ਮਹਾਰਾਜ ਭਾਈ ਲਾਲੋ ਦੇ ਘਰ ਪਹੁੰਚ ਜਾਂਦੇ। ਪਤਾ ਨਹੀਂ ਭਾਈ ਲਾਲੋ ਨੇ ਸੱਦਿਆ ਸੀ ਕਿ ਨਹੀਂ ਸੀ ਸੱਦਿਆ, ਕੋਈ ਬੁਲਾਵਾ ਭੇਜਿਆ ਸੀ ਕਿ ਨਹੀਂ ਸੀ ਭੇਜਿਆ। ਮਲਕ ਭਾਗੋ ਤੇ ਰੋਜ਼ ਭੇਜਦਾ ਸੀ, ਪਰ ਭਾਈ ਲਾਲੋ ਨੇ ਇੱਕ ਕੰਮ ਕਰ ਲਿਆ ਸੀ, ਜਿੱਥੇ ਗੁਰੂ ਨੂੰ ਰਹਿਣਾ ਪਸੰਦ ਹੈ ਨਾ, ਉਹ ਥਾਂ ਨੂੰ ਉਹਨੇ ਪਵਿੱਤਰ ਕਰ ਲਿਆ ਸੀ, ਉਹ ਜਗ੍ਹਾ ਨੂੰ ਪਵਿੱਤਰ ਕਰ ਲਿਆ ਸੀ। ਤੋ ਸਾਡੇ ਅੰਦਰ ਗੁਰਦੇਵ ਕਹਿੰਦੇ ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮ।